ਨਵਯੁਗ ਸਪੋਰਟਸ ਕਲੱਬ ਅਤੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਪਿੰਡ ਭੰਡਾਲ ਦੋਨਾ ਵਿਖੇ ਦੋ ਰੋਜ਼ਾ ਕਬੱਡੀ ਟੂਰਨਾਮੈਂਟ ਕਰਵਾਇਆ ਗਿਆ। ਇਸ ਕਬੱਡੀ ਟੂਰਨਾਮੈਂਟ ਦੇ ਫਾਈਨਲ ਮੁਕਾਬਲੇ ਦੇ ਵਿੱਚ ਪਿੰਡ ਭੰਡਾਲ ਬੇਟ ਅਤੇ ਕਾਲਾ ਸੰਘਿਆਂ ਦੀ ਟੀਮ ਦਾ ਮੁਕਾਬਲਾ ਹੋਇਆ, ਜਿਸ ਦੇ ਵਿੱਚ ਭੰਡਾਲ ਬੇਟ ਨੇ ਬਾਜੀ ਮਾਰੀ। ਜ਼ਿਕਰਯੋਗ ਹੈ ਕਿ ਜੇਤੂ ਰਹਿਣ ਵਾਲੀ ਟੀਮ ਨੂੰ ਇਕਿਆਸੀ ਹਜ਼ਾਰ ਰੁਪਏ ਅਤੇ ਸੈਕਿੰਡ ਨੰਬਰ ਤੇ ਆਉਣ ਵਾਲੀ ਟੀਮ ਨੂੰ ਇਕਹੱਤਰ ਹਜ਼ਾਰ ਰੁਪਏ ਦੇ ਨਾਲ ਨਿਵਾਜ਼ਿਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਥਾਣਾ ਕਪੂਰਥਲਾ ਦੇ ਮੁਖੀ ਮੈਡਮ ਸੋਮਨਦੀਪ ਕੌਰ ਨੇ ਵੀ ਹਾਜ਼ਰੀ ਲਗਵਾਈ। ਵਿਸ਼ੇਸ਼ ਤੌਰ ਤੇ ਜ਼ਿਕਰਯੋਗ ਹੈ ਕਿ ਇਸ ਟੂਰਨਾਮੈਂਟ ਦੇ ਉੱਤੇ ਪੁਰਾਣੇ ਕਬੱਡੀ ਖਿਡਾਰੀਆਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ।
ਇਹ ਸੈਂਤਵਾਂ ਕਬੱਡੀ ਟੂਰਨਾਮੈਂਟ ਸਾਡਾ ਹੁਣ ਸੰਪੰਨ ਹੋ ਗਿਆ ਜੀ। ਉਹਦੇ ਵਿੱਚ ਸਾਰੀ ਕਮੇਟੀ ਵਧਾਈ ਦੀ ਹੱਕਦਾਰ ਹੈ ਕਿ ਜੋ ਉਹਨਾਂ ਨੇ ਸੋਚਿਆ ਸੀ ਕਿ ਇਸ ਵਾਰ ਛੋਟੇ ਹੀ ਮੈਚ ਕਰਾਉਣੇ ਆ ਅਤੇ ਛੋਟੇ ਖਿਡਾਰੀਆਂ ਨੂੰ ਉਤਸ਼ਾਹਿਤ ਕਰਨਾ, ਅਤੇ ਕਿਉਂਕਿ ਚਾਰ ਸਾਲ ਬਾਅਦ ਇਹ ਦੁਬਾਰਾ ਸ਼ੁਰੂ ਹੋਇਆ ਸੀ, ਇਸ ਕਰਕੇ ਜੋ ਵੀ ਸੋਚਿਆ ਸੀ ਉਹ ਬਹੁਤ ਵਧੀਆ ਹੋਇਆ ਜੀ। ਬਹੁਤ ਵਧੀਆ ਟੀਮਾਂ ਵੀ ਆਈਆਂ, ਦਰਸ਼ਕ ਆਏ, ਦਰਸ਼ਕਾਂ ਨਾਲੋਂ ਬਹੁਤ ਪਤਵੰਤੇ ਸੱਜਣਾਂ ਨੇ ਸ਼ਮੂਲੀਅਤ ਕੀਤੀ ਅਤੇ ਮੈਂ ਕਮੇਟੀ ਦਾ ਬਹੁਤ ਧੰਨਵਾਦ ਹਾਂ ਸਾਰੇ ਐਨ ਆਰ I ਵੀਰਾਂ ਦਾ, ਜਿਨ੍ਹਾਂ ਨੇ ਵੀ ਵੱਧ ਤੋਂ ਵੱਧ ਸਹਿਯੋਗ ਦੇ ਕੇ ਮੇਲੇ ਨੂੰ ਸਫਲ ਬਣਾਇਆ, ਅਤੇ ਨੈਕਸਟ ਜਿਹੜਾ ਈਅਰ ਆ ਉਹਦੇ ਵਿੱਚ ਬਹੁਤ ਵੱਡਾ ਤੁਹਾਨੂੰ ਮੇਲਾ ਦੇਖਣ ਨੂੰ ਮਿਲੂਗਾ ਜੀ। ਇਹ ਸਾਡਾ ਲੋਕਲੀ ਜਿੱਦਾਂ ਕਹਿ ਲਓ ਅੱਜ ਸਮਾਗਮ ਸੀਗਾ ਕਿ ਕਈ ਵਾਰੀ ਜਦੋਂ ਨਾ ਅਸੀਂ ਬਾਹਲੀ ਵੱਡਾ ਪ੍ਰੋਗਰਾਮ ਕਰ ਲੈਂਦੇ ਹਾਂ ਅਤੇ ਫਿਰ ਉੱਧਰ ਜ਼ਿਆਦਾ ਧਿਆਨ ਹੋ ਜਾਂਦਾ, ਖਿਡਾਰੀਆਂ ਦਾ ਓਨਾ ਖਿਆਲ ਨਹੀਂ ਰੱਖਿਆ ਜਾਂਦਾ। ਇਸ ਕਰਕੇ ਜਿੰਨੇ ਮੈਚ ਹੋ ਜਿੰਨੇ ਮੈਚ ਅਸੀਂ ਅੱਜ ਕਰਾਏ ਆ ਉਹ ਉੱਦਾਂ ਕਰਾਏ ਨਹੀਂ ਸੀ ਜਾਣੇ ਜੇ ਅਸੀਂ ਹੋਰ ਪ੍ਰੋਗਰਾਮ ਵੀ ਨਾਲ ਰੱਖ ਲੈਂਦੇ। ਅੱਜ ਮੇਨ ਇਹੋ ਟੂਰਨਾਮੈਂਟ ਕਰਾਉਣ ਦਾ ਚਾਰ ਸਾਲ ਬਾਅਦ ਸ਼ੁਰੂ ਕਰਨ ਦਾ ਇਹੋ ਸੀ ਕਿ ਅਸੀਂ ਛੋਟੀ ਟੀਮਾਂ ਨੂੰ ਸੱਦਣਾ ਅਤੇ ਸ਼ੁਰੂਆਤ ਕਰਨੀ ਆ, ਅਤੇ ਅਗਲੀ ਵਾਰ ਨੂੰ ਛੋਟੀਆਂ ਵੀ ਹੋਣਗੀਆਂ, ਵੱਡੀਆਂ ਵੀ ਹੋਣਗੀਆਂ। ਬਿਲਕੁਲ ਜੀ, ਇਹ ਯਤਨ ਤਾਂ ਕਾਫੀ ਸਾਲਾਂ ਤੋਂ ਹੈਗੇ ਆ ਜੀ ਅਤੇ ਉਸ ਤਰ੍ਹਾਂ ਹੀ ਜਾਰੀ ਰਹਿਣਗੇ। ਜਿੱਦਾਂ ਪੈਂਤੀ ਕਿੱਲੋ ਵਾਲੀਆਂ ਦੋਹਾਂ ਟੀਮਾਂ ਨੂੰ ਸਨਮਾਨਿਤ ਕੀਤਾ ਜੀ, ਅਸੀਂ ਪਰਸਨਲ ਦੋਵਾਂ ਭਰਾਵਾਂ ਨੇ ਪਚਵੰਜਾ ਕਿੱਲੋ ਵਾਲੀ ਨੂੰ ਵੀ ਕੀਤਾ, ਪਝੱਤਰ ਵਾਲੀ ਨੂੰ ਵੀ ਕੀਤਾ, ਹੁਣ ਓਪਨ ਵਾਲੀ ਨੂੰ ਵੀ ਕਰਨਾ ਹੈਗਾ ਜਦੋਂ ਅਗਲਾ ਮੈਚ ਹੋ ਰਿਹਾ ਵਾ। ਅਤੇ ਸਾਰਿਆਂ ਨੂੰ ਪਰਸਨਲ ਜਿੱਦਾਂ ਸੁੱਖੇ ਭੰਡਾਲ ਨੂੰ ਵੀ ਕੀਤਾ ਹੈ ਅਤੇ ਮ।
ਪਹਿਲਾਂ ਤਾਂ ਮੈਂ ਪੰਡਾਲ ਦੋਨਾ ਦੇ ਸਾਰੇ ਜਿਹੜੇ ਪਿੰਡ ਵਾਸੀ ਹੈਗੇ ਆ, ਪੰਚਾਇਤ ਹੈਗੀ ਹੈ, ਐਨ ਆਰ I ਵੀਰ ਹੈਗੇ, ਉਹਨਾਂ ਦਾ ਬਹੁਤ ਬਹੁਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹੈਗਾ ਕਿ ਇਸ ਪੱਧਰ ਦੇ ਉੱਤੇ, ਇੰਨੇ ਵੱਡੇ ਪੱਧਰ ਦੇ ਉੱਤੇ ਉਹਨਾਂ ਨੇ ਇਹ ਪੇਂਡੂ ਖੇਡ ਮੇਲਾ ਕਰਵਾਇਆ ਹੈਗਾ। ਔਰ ਇਹਦੇ ਵਿੱਚ ਮੈਨੂੰ ਦੱਸਿਆ ਗਿਆ ਕਿ ਨਵਯੁਗ ਸਪੋਰਟਸ ਕਲੱਬ ਜਿਹੜਾ ਪੰਡਾਲ ਦੋਨਾ, ਉਹਦੀ ਬਹੁਤ ਬਹੁਤ ਯੋਗਦਾਨ ਹੈਗਾ। ਔਰ ਬੜਾ ਅੱਛਾ ਲੱਗਦਾ ਹੈਗਾ ਕਿ ਜਿੰਨੇ ਵੀ ਆਪਣੇ ਯੁਵਾ ਹੈਗੇ ਆ, ਉਹ ਜਿਹੜੇ ਹੈਗੇ ਆ ਖੇਡਾਂ ਵੱਲੋਂ ਆਪਣੀ ਰੁਚੀ ਦਿਖਾ ਰਹੇ ਹੈਗੇ ਨੇ, ਅਤੇ ਇਹ ਇੱਕ ਮਤਲਬ ਤਰੀਕਾ ਹੈਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪੁਰਾਣੇ ਪੰਜਾਬ ਨੂੰ ਦੁਬਾਰਾ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅਤੇ ਮੈਂ ਬਹੁਤ ਵਧਾਈ ਦਿੰਦਾ ਸਾਰੇ ਪਿੰਡ ਸਾਰੇ ਯੂਥ ਨੂੰ। ਇਹੀ ਕਹਾਂਗਾ ਕਿ ਪੰਜਾਬ ਦਾ ਜਿਹੜਾ ਭਵਿੱਖ ਹੈਗਾ ਉਹ ਤੁਹਾਡੇ ਮਜ਼ਬੂਤ ਜਿਹੜੇ ਹੈਗੇ ਕੰਧੇ ਉਹਨਾਂ ਦੇ ਉੱਤੇ ਹੀ ਹੈਗਾ, ਅਤੇ ਤੁਹਾ ਮਤਲਬ ਜਿੰਨੇ ਵੀ ਇਹ ਯੁਵਾ ਹੈਗੇ ਆ, ਉਹਨਾਂ ਨੂੰ ਬਹੁਤ ਹੀ ਜ਼ਿੰਮੇਵਾਰੀ ਦੇ ਨਾਲ ਜਿਹੜਾ ਹੈਗਾ ਵਾ ਪੰਜਾਬ ਦੀ ਸਿਰਜਣਾ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਪੈਣਾ। ਔਰ ਖੇਡਾਂ ਜਿਹੜੀਆਂ ਹੈਗੀਆਂ ਉਹ ਇੱਕ ਸੰਕੇਤ ਹੈਗਾ ਕਿ ਸਾਡੀ ਜਿਹੜੀ ਐਨਰਜੀਜ਼ ਹੈਗੀ ਹੈ, ਸਾਡੀ ਜਿਹੜੀ ਊਰਜਾ ਹੈਗੀ ਹੈ, ਉਹ ਸਹੀ ਦਿਸ਼ਾ ਦੇ ਵਿੱਚ ਐਨਲਾਈਜ਼ ਹੋ ਰਹੀ ਹੈਗੀ ਆ।